ਆਪਣੇ ਆਪ ਮੁਹਾਰੇ ਇੱਥੇ ਆਇਆ ਵਾ। ਜੇ ਕਹੀਏ ਨਾ ਜਥੇਬੰਦੀਆਂ ਦੇ ਮੁਤਾਬਕ ਆਇਆ ਵਾ, ਜਥੇਬੰਦੀਆਂ ਤੇ ਉਹ ਹੈ ਜਿਹਨੇ ਉੱਥੇ ਝੰਡਾ ਲਹਿਰਾ ਦਿੱਤਾ ਲਾਲ ਕਿਲੇ ਤੇ, ਜਿਨ੍ਹਾਂ ਦੀ ਮੰਗ ਕਿਸਾਨੀ ਮੰਗ ਨਹੀਂ ਸੀ, ਉਹ ਹੋਰ ਮੰਗਾਂ ਸੀ।
ਆਖਰ ਜਿਹੜੀਆਂ ਦੂਜੀਆਂ ਮੰਗਾਂ ਪ੍ਰਤੀ ਲੜਾਈ ਲੜੀ ਜਾ ਰਹੀ ਹੈ, ਲੇਕਿਨ ਲੋਕਲ ਮੁੱਦੇ ਉੱਤੇ ਕਿਤੇ ਨਾ ਕਿਤੇ ਤੁਹਾਡੀਆਂ ਜਥੇਬੰਦੀਆਂ ਚੁੱਪ ਹੈ।
ਮਾਸਟਰ ਜੀ ਕਹਿ ਗਏ ਵੀ ਨਾ ਤਾਂ ਅਸੀਂ ਵਿਰੋਧ ਕਰਦੇ, ਅਸੀਂ ਕੋਈ ਵਿਰੋਧ ਨਹੀਂ ਕਰਦੇ, ਠੀਕ ਹੈ ਜੀ। ਠੀਕ ਹੈ, ਬਾਜ਼ਾਰ ਬੰਦ ਹੈ, ਅਸੀਂ ਆਪਣੇ ਕਾਰੋਬਾਰ ਆਪਣੇ ਬੰਦ ਕਰੇ।
ਅੱਜ ਪੂਰੇ ਪੰਜਾਬ ਦੇ ਵਿੱਚ ਹੀ ਜੋ ਕਿ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਕਿਉਂਕਿ ਬੀਤੇ ਕਈ ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਖਨੌਰੀ ਬਾਰਡਰ ਤੇ ਸੰਘਰਸ਼ ਕੀਤਾ ਜਾ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਲਗਾਤਾਰ ਭੁੱਖ ਹੜਤਾਲ ਜਾਰੀ ਹੈ, ਜਿਸ ਨੂੰ ਲੈ ਕੇ ਇਸ ਵੇਲੇ ਜੋ ਕਿ ਬੰਦ ਦੇ ਸੱਦੇ ਦਾ ਅਸੀਂ nurpurbedi ਵਿਖੇ ਖੜੇ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬਿਲਕੁਲ ਇਸ ਬੰਦ ਦੇ ਸਮਰਥਨ ਨੂੰ ਰਲਿਆ ਮਿਲਿਆ ਅਸਰ ਦੇਖਣ ਨੂੰ ਮਿਲਿਆ। ਭਾਵੇਂ ਕਿ ਜ਼ਿਆਦਾਤਰ ਦੁਕਾਨਾਂ ਬੰਦ ਹੈ, ਪਰ ਕੁਝ ਦੁਕਾਨਾਂ ਖੁੱਲ੍ਹੀਆਂ ਵੀ ਨੇ, ਆਵਾਜਾਈ ਲਗਾਤਾਰ ਬਰਕਰਾਰ ਹੈ। ਸੋ ਦੁਕਾਨਾਂ ਵੀ ਖੁੱਲ੍ਹੀਆਂ ਹੈ, ਕੁਝ ਆਵਾਜਾਈ ਵੀ ਲਗਾਤਾਰ ਜਾਰੀ ਹੈ। ਇਹ ਤਸਵੀਰਾਂ ਤੁਸੀਂ nurpurbedi ਤੋਂ ਦੇਖ ਰਹੇ ਜੀ। nurpurbedi ਇਲਾਕੇ ਦੀਆਂ ਤਸਵੀਰਾਂ ਹੈ। ਚੌਕੀ ਪੀਰ ਬਾਬਾ ਜਿੰਦਾ ਸ਼ਹੀਦ ਮੁੱਖ ਚੌਂਕ ਤੇ ਇਸ ਵੇਲੇ ਖੜੇ ਆ ਜੀ, ਜੋ ਕਿ ਇੱਕ ਪਾਸੇ ਇਹ ਸੜਕ ਜੋ ਜਾ ਰਹੀ ਹੈ ਗੜ੍ਹਸ਼ੰਕਰ ਨੂੰ ਸੜਕ ਜਾ ਰਹੀ ਹੈ ਤੇ ਦੂਸਰੇ ਪਾਸੇ ਇਹ ਸੜਕ ਦੂਜੇ ਪਾਸੇ ਦਿਖਾ ਰਹੀ ਹੈ, ਇਹ ਰੋਪੜ ਨੂੰ ਜਾਣ ਵਾਲੀ ਸੜਕ ਹੈ। ਤੀਸਰੇ ਪਾਸੇ ਇਹ ਮਾਰਗ ਬਲਾਚੌਰ ਦਾ ਮਾਰਗ ਹੈ। ਬਿਲਕੁਲ ਜੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਜੋ ਇਹ ਹਾਲਾਤ ਸਾਰੇ ਕਿ ਰਲਿਆ ਮਿਲਿਆ ਅਸਰ ਦੇਖਣ ਨੂੰ ਮਿਲਿਆ ਤੇ ਦੂਸਰੇ ਪਾਸੇ ਪਰਲੀ ਤਰਫ ਕੁਝ ਕਿਸਾਨ ਜਥੇਬੰਦੀ ਦੇ ਆਗੂ ਖੜੇ ਦਿਖਾਈ ਰਹੇ ਨੇ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਦਾ ਕਿਸ ਤਰ੍ਹਾਂ ਦਾ ਉਹਨਾਂ ਦਾ ਸਮਰਥਨ ਮਿਲ ਰਿਹਾ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਕੇ ਮਿਲਿਆ ਜੁਲਿਆ ਸਮਰਥਨ ਹੈ, ਪਰ ਕੁਝ ਕਿਸਾਨ ਜਥੇਬੰਦੀਆਂ ਦਾਅਵਾ ਕਿ ਸਾਨੂੰ ਪੂਰਾ ਸਮਰਥਨ ਮਿਲਿਆ ਹੈ। ਤੇ ਆਓ ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਆਪਣੇ ਆਪ ਮੁਹਾਰੇ ਇੱਥੇ ਆਇਆ ਵਾ। ਜੇ ਕਹੀਏ ਨਾ ਜਥੇਬੰਦੀਆਂ ਦੇ ਮੁਤਾਬਕ ਆਇਆ ਵਾ, ਜਥੇਬੰਦੀਆਂ ਤੇ ਉਹ ਹੈ ਜਿਹਨੇ ਉੱਥੇ ਝੰਡਾ ਲਹਿਰਾ ਦਿੱਤਾ ਲਾਲ ਕਿਲੇ ਤੇ, ਜਿਨ੍ਹਾਂ ਦੀ ਮੰਗ ਕਿਸਾਨੀ ਮੰਗ ਨਹੀਂ ਸੀ, ਉਹ ਹੋਰ ਮੰਗਾਂ ਸੀ। ਸਾਡੇ ਮੋਰਚੇ ਨਾਲ ਕਦੇ ਰਲੇ ਨਹੀਂ, ਪਰ ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ ਮੋਰਚੇ ਨਾਲ। ਲੋਕ ਦੁਖੀ ਹੈ, ਲੋਕ ਚਾਹੁੰਦੇ ਹੈ ਸਰਕਾਰ ਦਾ ਵੀ ਇਹ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਹੋਰ ਕੋਈ ਸਵਾਲ ਪੁੱਛਣਾ ਦੱਸੋ।
ਭਾਜੀ, ਸੋ ਹੁਣ ਤੁਸੀਂ ਆਪਣੀ ਗੱਲ ਦੱਸੋ। ਇਹਨਾਂ ਆਪਣੀ ਗੱਲ ਦੱਸੀ ਹੈ ਕਿ ਇੱਕ ਇਹਨਾਂ ਦਾ ਵੀ ਇਹ ਸਵਾਲ ਹੈ, ਜਥੇਬੰਦੀਆਂ ਆਪਸੀ ਭਰਾਤਰੀ ਜਥੇਬੰਦੀਆਂ ਸਾਰੀਆਂ, ਕਿ ਆਖਰ ਜਿਹੜੀਆਂ ਦੂਜੀਆਂ ਮੰਗਾਂ ਪ੍ਰਤੀ ਲੜਾਈ ਲੜੀ ਜਾ ਰਹੀ ਹੈ, ਲੇਕਿਨ ਲੋਕਲ ਮੁੱਦੇ ਉੱਤੇ ਕਿਤੇ ਨਾ ਕਿਤੇ ਤੁਹਾਡੀਆਂ ਜਥੇਬੰਦੀਆਂ ਚੁੱਪ ਹੈ। ਤੇ ਪਹਿਲਾਂ ਉਸ ਤੋਂ ਬੰਦ ਦਾ ਸਮਰਥਨ ਤੁਸੀਂ ਤੁਹਾਡੇ ਮੁਤਾਬਕ ਕਿਸ ਤਰ੍ਹਾਂ ਮਿਲ ਰਿਹਾ?
ਮਾਈਕ ਔਨ ਹੈ ਤੁਹਾਡਾ?
ਦੇਖੋ, ਸਮਰਥਨ ਤੁਹਾਡੇ ਸਾਹਮਣੇ ਹੈ।
ਭਾਜੀ, ਮਾਈਕ ਔਨ।
ਠੀਕ ਹੈ ਜੀ। ਜਿਹੜੀ ਤੁਸੀਂ ਸਾਡੀ ਗੱਲ ਕਰਦੇ, ਸਾਡੀ ਜਥੇਬੰਦੀ ਦੀ, ਅਸੀਂ ਮਾਸਟਰ ਜੀ ਕਹਿ ਗਏ ਵੀ ਨਾ ਤਾਂ ਅਸੀਂ ਵਿਰੋਧ ਕਰਦੇ, ਅਸੀਂ ਕੋਈ ਵਿਰੋਧ ਨਹੀਂ ਕਰਦੇ। ਠੀਕ ਹੈ ਜੀ। ਠੀਕ ਹੈ, ਬਾਜ਼ਾਰ ਬੰਦ ਹੈ, ਅਸੀਂ ਆਪਣੇ ਕਾਰੋਬਾਰ ਆਪਣੇ ਬੰਦ ਕਰੇ ਨੇ। ਠੀਕ ਹੈ ਜੀ। ਜਿਹੜੀ ਜੋ ਵੀ ਹੈ ਕਾਲ, ਜੋ ਸਾਨੂੰ ਸੰਯੁਕਤ ਕਿਸਾਨ ਮੋਰਚਾ ਕਾਲ ਦਊਗਾ, ਜਿਹੜੀ ਮੇਰੀ ਜਥੇਬੰਦੀ ਦੀ ਗੱਲ, ਜਮਹੂਰੀ ਕਿਸਾਨ ਸਭਾ ਦੀ, ਜੋ ਸਾਨੂੰ ਸੰਯੁਕਤ ਕਿਸਾਨ ਮੋਰਚਾ ਕਾਲ ਦਊਗਾ, ਅਸੀਂ ਉਹਦੇ ਮਗਰ ਚੱਲਾਂਗੇ।
ਅੱਛਾ ਜੀ।
ਠੀਕ ਹੈ ਜੀ। ਠੀਕ ਹੈ, ਬੰਦ ਹੈ, ਸਾਰਾ ਕੁਝ ਬੜਾ ਵਧੀਆ ਬੰਦ ਹੈ, ਗੱਲ ਖਤਮ। ਹੋਰ ਕਿਆ ਚਾਹੁੰਦੇ?
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੁਹਾਡੇ ਵੱਲੋਂ ਆਪਣਾ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ, ਬਹੁਤ ਚੰਗੀ ਗੱਲ ਹੈ ਕਿਸਾਨਾਂ ਦੀਆਂ ਮੰਗਾਂ ਲਈ। ਲੇਕਿਨ ਹੁਣ ਇਹ ਵੀ ਸਵਾਲ ਤਾਂ ਨਿਕਲ ਕੇ ਆ ਰਿਹਾ, ਇਹ ਗੱਲ ਲੋਕ ਵੀ ਕਹਿ ਰਹੇ, ਜੋ ਮਾਸਟਰ ਜੀ ਨੇ ਗੱਲ ਕਹੀ ਹੈ ਕਿ ਜਦੋਂ ਲੋਕਲ ਮੁੱਦੇ ਦੀ ਗੱਲ ਕਰੀਏ, ਉਦੋਂ ਜਥੇਬੰਦੀਆਂ ਤੁਹਾਡੀ ਕਿਉਂ ਨਹੀਂ?
ਜਿਹੜੇ ਉਹ ਲੋਕ ਕਹਿੰਦੇ, ਤੁਹਾਨੂੰ ਵੀ ਕਹਿੰਦੇ ਹੋਣੇ, ਕਿਆ ਉਹ ਅੱਜ ਬਾਹਰ ਹੈਗੇ? ਕਿਆ ਉਹ ਦਿੱਲੀ ਗਏ? ਕਿਆ ਉਹਨਾਂ ਡਾਂਗਾਂ ਖਾਧੀਆਂ? ਕਿਆ ਉਹਨਾਂ ਦਾ ਕਿਸੇ ਕੰਟਰੀਬਿਊਸ਼ਨ ਚੋਂ ਹੈਗਾ ਹਿੱਸਾ? ਜਿਹੜੇ ਲੋਕ ਤੁਹਾਨੂੰ ਕਹਿੰਦੇ, ਉਹਨਾਂ ਨੂੰ ਇਹ ਗੱਲ ਜ਼ਰੂਰ ਪੁੱਛਿਓ।
ਭਾਈ, ਉਹ ਤਾਂ ਇਹ ਵੀ ਕਹਿੰਦੇ ਕਿ ਸਿਰਫ ਕਿਸਾਨ ਤੁਸੀਂ ਆਪਣੀਆਂ ਮੰਗਾਂ ਲਈ ਦਿੱਲੀ ਲੜ ਰਹੇ ਆ, ਹੋਰ ਲੋਕਾਂ ਦੀਆਂ ਮੰਗਾਂ, ਚਾਹੇ ਦੁਕਾਨਦਾਰਾਂ ਦੀਆਂ ਮੰਗਾਂ ਲਈ ਦਿੱਲੀ ਲੜ ਰਹੇ ਆ।
ਦੁਕਾਨਦਾਰ ਬਾਹਰ ਆਣਾ, ਅਸੀਂ ਉਹਨਾਂ ਨਾਲ ਹੋਵਾਂਗੇ। ਮੇਰੀ ਗੱਲ ਸੁਣੋ, ਦੁਕਾਨਦਾਰ ਜਿੱਦਣ ਬਾਹਰ ਆਉਂਗੇ, ਅਸੀਂ ਦੁਕਾਨਦਾਰਾਂ ਨਾਲ ਹੋਵਾਂਗੇ। ਜਿੱਦਣ ਮੁਲਾਜ਼ਮ ਬਾਹਰ ਆਉਂਗੇ, ਅਸੀਂ ਮੁਲਾਜ਼ਮਾਂ ਨਾਲ ਹੋਵਾਂਗੇ। ਜੇ ਹੁਣ ਕਿਸੇ ਬੰਦਾ ਤਾਂ ਘਰੇ ਹੀ ਬੈਠਾ ਸੀ, ਉਹਦੀ ਮੰਗ ਲੈ ਕੇ ਅਸੀਂ ਥੋੜ੍ਹੀ ਲੜਨਾ।
ਨਹੀਂ, ਆਵਾਜ਼ ਤੁਹਾਡੇ ਵੱਲੋਂ ਕਦੇ ਚੱਕੀ ਜਾਂਦੀ?
ਮੇਰੀ ਗੱਲ ਸੁਣੋ, ਜੇ ਤੁਸੀਂ ਭਾਈ ਸਾਹਿਬ ਮੋਹਰਾ ਹੋਣਾ ਤਾਂ ਅਸੀਂ ਆਵਾਜ਼ ਕਰਾਂਗੇ ਤੁਹਾਡੀ।
ਅੱਛਾ ਜੀ।
ਜੇ ਢਿੱਡ ਤਾਂ ਤੁਹਾਡਾ ਦੁਖਦਾ, ਗੋਲੀ ਅਸੀਂ ਖਾ ਲਈਏ?
ਪਰ ਮੈਂ ਜੇ ਗੱਲ ਦੇਖਿਆ ਸੀ, ਆਮ ਵੀ ਦੇਖਣ ਨੂੰ ਮਿਲਿਆ, ਜਿੰਨੇ ਵੀ ਧਰਨੇ ਲੱਗ ਰਹੇ ਛੋਟੇ ਛੋਟੇ ਜਥੇਬੰਦੀਆਂ ਵੱਲੋਂ ਜੇ ਗੱਲ ਕਰੀਏ, ਉੱਥੇ ਬਹੁਤ ਘੱਟ ਸ਼ਮੂਲੀਅਤ ਹੁੰਦੀ ਹੈ ਤੁਹਾਡੀਆਂ ਜਥੇਬੰਦੀਆਂ। ਹਾਂ, ਕੁਝ ਕੁ ਲੋਕ ਤੁਹਾਡੇ ਤੁਸੀਂ ਜਾਂਦੇ ਆ, ਤੁਹਾਨੂੰ ਅਸੀਂ ਦੇਖਿਆ, ਕੁਝ ਲੋਕ ਜਾਂਦੇ ਆ, ਪਰ ਜ਼ਿਆਦਾਤਰ ਨਦਾਰਦ ਰਹਿੰਦੇ ਆ। ਚਲੋ, ਤੁਹਾਡੇ ਨਾਲ
ਜਿਹੜੇ ਵੀਰਾ ਜੀ ਗੱਲ ਉਹ ਕਰਦੇ ਹੁੰਦੇ ਜਿਹੜੇ ਘਰੀਂ ਚੁੱਲ੍ਹਿਆਂ ਕੋਲ ਬੈਠੇ ਹੁੰਦੇ। ਜਿਹੜੇ ਲੜਨ ਵਾਲੇ ਬੰਦੇ ਆ, ਉਹ ਕਿਤੇ ਨਹੀਂ ਗੱਲ ਕਰਦੇ ਹੁੰਦੇ, ਕਿਤੇ ਨਹੀਂ ਲੜਦੇ, ਉਹਨਾਂ ਨੂੰ ਪਤਾ ਲੜਾਈ ਕਿਸ ਹਿਸਾਬ ਨਾਲ ਚੱਲਣੀ ਹੈ। ਜਿਹੜੇ ਚੁੱਲ੍ਹਿਆਂ ਕੋਲ ਬੈਠ ਕੇ, ਤੀਵੀਆਂ ਕੋਲ ਬੈਠ ਕੇ ਗੱਲਾਂ ਕਰਦੇ ਨੇ, ਉਹੀ ਗੱਲਾਂ ਕਰਦੇ ਹੁੰਦੇ। ਉਹ ਚਲੇ ਜਾਣ, ਉਹ ਜਾਣ ਉੱਥੇ ਨੂੰ, ਉੱਥੇ ਕੋਈ ਕਿਸੇ ਨੇ ਰੋਕਿਆ ਵਾ? ਉਹ ਚਲੇ ਜਾਣ। ਕਿ ਅਸੀਂ ਰੋਕਿਆ ਵਾ ਉਹਨਾਂ ਨੂੰ, ਅਸੀਂ ਫੜਿਆ? ਉਹ ਚਲੇ ਜਾਣ ਉੱਥੇ ਨੂੰ। ਜਿਹੜੇ ਕਹਿੰਦੇ ਉਹ ਕਰ ਲਿਆ, ਫਲਾਣਾ ਕਰ ਲਿਆ, ਢਿਮਕੜਾ ਕਰ ਲਿਆ, ਉਹ ਚਲੇ ਜਾਣ।
ਚਲੋ, ਆਮ ਲੋਕ ਵੀ ਖੜੇ ਆ, ਤੁਸੀਂ ਕਿੱਦਾਂ ਲੱਗ ਰਿਹਾ ਅੱਜ ਬੰਦ ਦਾ ਸਮਰਥਨ ਦਿੱਤਾ, ਤੁਸੀਂ ਵੀ ਆਏ, ਤੁਹਾਡਾ ਕੀ ਕਹਿਣਾ ਇਸ ਮਾਮਲੇ ਬਾਰੇ?
ਸਾਡਾ ਸਮਰਥਨ ਹੈ, ਨਾਲ ਆ ਅਸੀਂ।
ਜੀ, ਬਿਲਕੁਲ। ਖੜੇ ਆ ਬਸ। ਠੀਕ ਹੈ ਜੀ।
ਅਸੀਂ ਤਾਂ ਜੀ ਕਿਸਾਨੀ ਦੇ ਨਾਲ ਹੈ ਜੀ। ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਬਾਹਰ ਨਿਕਲੋ ਵੇ, ਆਪਣੀ ਕਿਸਾਨੀ ਨੂੰ ਬਚਾਓ ਜੀ। ਅੱਛਾ ਜੀ। ਹਾਂਜੀ।
ਸੋ ਆਮ ਲੋਕਾਂ ਵੱਲੋਂ ਵੀ ਸਮਰਥਨ ਕੀਤਾ ਗਿਆ ਹੈ, ਭਾਵੇਂ ਕਿ ਕੁਝ ਮੁੱਦਿਆਂ ਨੂੰ ਲੈ ਕੇ ਆਪਸ ਵਿੱਚ ਕਿਸਾਨ ਬੱਚੇ ਨੇ, ਜਥੇਬੰਦੀ ਆਗੂਆਂ ਦੇ ਵਿੱਚ ਥੋੜ੍ਹੀ ਜਿਹੀ ਮਤਭੇਦ ਦੀ, ਥੋੜ੍ਹੀ ਜਿਹੀ ਆਪਸੀ ਬਹਿਸਬਾਜ਼ੀ ਦੇਖਣ ਨੂੰ ਮਿਲੀ ਹੈ, ਪਰ ਫਿਰ ਵੀ ਜੇ ਗੱਲ ਕਰੀਏ, ਇੱਕ ਪਾਸੇ ਤਾਂ ਕਿਸਾਨ ਆਪਣੀਆਂ ਮੰਗਾਂ ਲਈ ਸੰਘਰਸ਼ ਕਰ ਰਹੇ ਨੇ, ਇੱਕ ਪਾਸੇ, ਦੂਜੇ ਪਾਸੇ ਜੇ ਅਸੀਂ ਮਤਭੇਦ ਵੀ ਇਹਨਾਂ ਵਿੱਚ ਵਿਚਕਾਰ ਪਾਏ ਗਏ ਨੇ। ਲੋਕਲ ਜਥੇਬੰਦੀ ਅਸੀਂ ਫਿਰ ਵੀ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਕਿ ਆਵਾਜਾਈ ਕਿਤੇ ਕਿਤੇ ਬੰਦ ਨਹੀਂ ਹੋਈ ਤੇ ਕਿਤੇ ਆਵਾਜਾਈ ਬੰਦ ਨਹੀਂ ਹੋਈ, ਲੋਕ ਵੀ
ਉਹ ਦੇਖੋ, Mera Punjab News ਚੈਨਲ।
ਯਾਤਰਾ ਬੰਦ ਹੈ। ਪਰ ਜੇ ਗੱਲ ਕਰੀਏ, ਅਸੀਂ ਇੱਥੇ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਦੋ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿੱਚ ਆਪਸੀ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਉਹ ਤਕਰਾਰਬਾਜ਼ੀ ਨੇ ਕਿਤੇ ਨਾ ਕਿਤੇ ਕਿਸਾਨਾਂ ਜਥੇਬੰਦੀਆਂ ਵੀ ਆਪਸ ਵਿੱਚ ਮਤਭੇਦ ਦਾ ਹੋਣਾ ਵੀ ਸਾਹਮਣੇ ਆ ਗਿਆ। ਆਓ ਹੁਣ ਵੀ ਇਸ ਤੋਂ ਬਾਅਦ ਅਗਲੇ ਪਾਸੇ ਵਧਦੇ ਆ ਤੇ ਉੱਥੇ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਸਮਰਥਨ ਬੰਦ ਦਾ ਮਿਲ ਰਿਹਾ ਹੈ। ਆਪਣੇ ਸਹਿਯੋਗੀ ਪ੍ਰਦੀਪ ਨਾਲ Mera Punjab News ਤੋਂ ਦਿਨੇਸ਼ nurpurbedi, ਰੂਪਨਗਰ।